ਸਾਰਾ ਬਾਈ ਜੀ pre-wedding ਵਾਲਾ ਸਿਸਟਮ ਆ, ਧਾਮਾਂ ਜਾਮਾਂ ਉਹੀ। ਬਾਕੀ ਉਹ ਦੇਖ ਲਓ ਵੀ ਉੱਪਰ ਜਿਹੜੀਆਂ ਮੀਨਾਕਾਰੀ ਵਗੈਰਾ ਹੋਈ ਹੋਈ ਆ, ਚਿੱਬ ਕੱਢੇ ਹੋਏ ਨੇ ਚਿੱਬ, ਆਹ ਦੇਖ ਲਓ, ਐਨ ਰਾਜੇ ਮਹਾਰਾਜੇ ਟਾਈਪ ਬਣਾਇਆ ਹੋਇਆ ਇਹ। ਜਿਹੜੀ ਅੱਜ ਦੀ ਵੀਡੀਓ ਹੈ ਬਹੁਤ ਖਾਸ ਆ, ਧਿਆਨ ਨਾਲ ਦੇਖਿਓ। ਆਪਾਂ ਇਹੋ ਜਿਹੀ ਤੁਹਾਡੇ ਕੋਲੇ ਲੋਕੇਸ਼ਨ ਲੈ ਕੇ ਆਏ, ਜਿੱਦਾਂ pre-wedding ਵਗੈਰਾ ਪਹਿਲਾਂ ਕਰਾਉਂਦੇ ਆ ਨਾ, ਵਿਆਹ ਤੋਂ ਪਹਿਲਾਂ ਹੁੰਦੀ ਆ, ਉਹ ਲੋਕੇਸ਼ਨ ਤੁਹਾਨੂੰ ਅੱਜ ਦਿਖਾ ਰਹੇ ਹਾਂ। ਤਾਂ ਵੀਡੀਓ ਪੂਰੀ ਦੇਖਿਓ, ਹੋਪ ਕਿ ਤੁਹਾਨੂੰ ਚੰਗੀ ਲੱਗੂਗੀ। ਤੁਹਾਨੂੰ ਆਪਾਂ ਪ੍ਰੋਪਰ ਜਗ੍ਹਾ ਵੀ ਦੱਸਾਂਗੇ ਹੈ ਕਿੱਥੇ ਆ, ਪ੍ਰੋਪਰ ਤੁਹਾਨੂੰ ਐਡਰੈਸ ਦਵਾਂਗੇ। ਇੱਕ ਵਾਰ ਤੁਹਾਨੂੰ ਨਾ ਆਪਾਂ ਵਿਊ ਦਿਖਾ ਦਈਏ। ਆਹ ਦੇਖ ਲਓ ਪਹਿਲਾਂ ਤਾਂ ਪਿੱਛੇ, ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਮੈਂਸ਼ਨ ਕਰਦੇ ਆ ਵੀ ਕੀ ਕੀ ਹੈ ਇੱਥੇ pre-wedding ਲਈ, ਯਾਨੀ ਕਿ ਇੱਥੇ ਮੇਨਲੀ ਬਣੀ ਸਪੌਟ ਇਹ pre-wedding ਲਈ ਆ। ਬਾਕੀ ਤੁਸੀਂ ਇੱਥੇ ਰਹਿ ਵੀ ਸਕਦੇ ਹੋ, ਹੋਟਲ ਵਗੈਰਾ, ਰੂਮਸ ਵਗੈਰਾ ਸਾਰਾ ਕੁਝ ਇੱਥੇ ਅਵੇਲੇਬਲ ਹੈ ਇਹਨਾਂ ਕੋਲ। ਬਣੇ ਰਹੋ, ਪੂਰੀ ਵੀਡੀਓ ਦੇਖਿਓ। ਹਾਂਜੀ, ਆਹ ਦੇਖੋ ਆਪਾਂ ਐਂਟਰ ਕਰ ਗਏ। ਤਾਂ ਆਹ ਜਿਹੜਾ ਸਪੌਟ ਆ ਨਾ ਇੱਥੇ pre-wedding ਲਈ ਆ, ਜਾਂ ਤੁਸੀਂ ਇੱਥੇ ਛੁੱਟੀਆਂ ਛੱਟੀਆਂ ਵੀ ਕੱਟ ਸਕਦੇ ਹੋ, ਘੁੰਮਣ ਲਈ ਆ ਸਕਦੇ ਹੋ। ਰੂਮਸ ਵਗੈਰਾ ਅਵੇਲੇਬਲ ਨੇ ਇਹਨਾਂ ਕੋਲ। ਐਂਡ ਇਹ ਸਾਰੀ ਜਿਹੜਾ ਪਾਰਕ ਵਗੈਰਾ ਆ, pre-wedding spot ਆ ਆਹ ਸਾਰਾ। ਤੇ ਉਹ ਜਿਹੜਾ ਤੁਹਾਨੂੰ ਸਾਹਮਣੇ ਦਿਖ ਰਿਹਾ, ਉੱਥੇ ਵੀ ਤੁਹਾਨੂੰ ਦਿਖਾਵਾਂਗੇ, ਲੈ ਕੇ ਚੱਲਾਂਗੇ, ਉਹ ਵੀ ਇਹਨਾਂ ਦਾ ਹੀ ਆ। ਤੇ ਜਿੱਦਾਂ ਤੁਸੀਂ ਇੱਥੇ pre-wedding ਲਈ ਆਉਂਦੇ ਆ ਤਾਂ ਉੱਥੇ ਵੀ ਉਹ ਤਕਰੀਬਨ ਸਾਹਮਣੇ ਸ਼ੂਟ ਚੱਲੇ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਤੇ ਉਹ ਵੀ ਇਹਨਾਂ ਦਾ ਇਨਕਲੂਡਡ ਆ ਵਿੱਚ, ਉਹ ਵੀ ਤੁਹਾਨੂੰ ਉੱਥੇ ਲਵੇ ਜਾ ਕੇ ਦਿਖਾਉਂਦੇ ਆ। ਪਹਿਲਾਂ ਤੁਹਾਨੂੰ ਦਿਖਾ ਦਈਏ ਇਹ ਪ੍ਰੋਪਰ, ਤੁਹਾਨੂੰ ਐਡਰੈਸ ਵੀ ਦੱਸਾਂਗੇ ਹੈ ਕਿੱਥੇ ਆ। ਦੇਖ ਲਓ ਪਹਿਲਾਂ ਤਾਂ, ਯਾਨੀ ਕਿ ਫੁੱਲ ਵੱਟ ਕੱਢੇ ਪਏ ਨੇ, ਚਿੱਬ ਕੱਢੇ ਪਏ ਨੇ ਬਈ ਇਹ। ਤੇ ਆ ਮੀਨਾਕਾਰੀ ਦੇਖ ਲਓ, ਜਿਹੜਾ ਘੈਂਟ ਕੰਮ ਹੋਇਆ ਹੋਇਆ ਇੱਥੇ। ਆਹ ਦੇਖ ਲਓ, ਇਹ ਰਿਸੈਪਸ਼ਨ ਆ, ਅੰਦਰ ਰੈਸਟੋਰੈਂਟ ਆ ਗਿਆ ਇੱਥੇ। ਤੁਹਾਨੂੰ ਰੈਸਟੋਰੈਂਟ ਵੀ ਇੱਕ ਵਾਰ ਦਿਖਾ ਦਈਏ ਆਪਾਂ। ਇਹ ਪਹੁੰਚ ਗਏ ਆਪਾਂ ਰਿਸੈਪਸ਼ਨ ਤੇ। ਤੇ ਇੱਧਰ ਬਹਿ ਕੇ ਤੁਸੀਂ ਆਪਣਾ ਮੀਲ ਵਗੈਰਾ ਇੰਜੋਏ ਕਰ ਸਕਦੇ ਹੋ। ਐਂਡ ਆਹ ਦੇਖ ਲਓ ਬਈ ਪਾਰਕ, ਟੇਬਲ ਕੁਰਸੀਆਂ ਵਗੈਰਾ ਪੂਰਾ ਸੈਟਅਪ ਇੱਥੇ ਹੈਗਾ। ਤੇ ਆਹ ਉੱਪਰ ਰੂਮਸ ਵਗੈਰਾ ਨੇ ਤੇ ਤੁਹਾਡਾ ਡਾਈਨਿੰਗ ਵਗੈਰਾ, ਜਿਹੜਾ ਤੁਸੀਂ ਬ੍ਰੇਕਫਾਸਟ, ਲੰਚ, ਡਿਨਰ ਕਰਨਾ। ਤੇ ਇੱਧਰ ਵੀ ਜਿਹੜੇ ਰੂਮ ਨੇਗੇ। ਤੁਸੀਂ ਪਹਿਲਾਂ ਲੋਕੇਸ਼ਨ ਦੇਖੋ ਵੀ ਕਿੰਨੀ ਸੋਹਣੀ ਬਣਾਈ ਹੋਈ ਆ, ਵੀ ਕੁਦਰਤੀ ਢੰਗ ਦੇ ਨਾਲ ਜਿੱਦਾਂ ਬੂਟੇ ਬਾਟਿਆਂ ਨੂੰ ਸਾਂਭ ਸੰਭਾਲ ਕਰਕੇ, ਯਾਨੀ ਕਿ ਫੁੱਲ ਬਾਈ ਹੁਣਾਂ ਨੇ ਇੱਥੇ ਚਿੱਬ ਕੱਢੇ ਪਏ ਨੇ। ਸਾਰਾ ਹਿਲ ਸਟੇਸ਼ਨ ਏਰੀਆ ਇਹ। ਪ੍ਰੋਪਰ ਤੁਹਾਨੂੰ ਆਪਾਂ ਦੱਸਾਂਗੇ ਵੀਡੀਓ ਦੇ ਲਾਸਟ ਦੇ ਵਿੱਚ ਵੀ ਹੈ ਕਿੱਥੇ, ਆਉਣਾ ਕਿੱਥੇ ਆ।
ਆਹ ਦੇਖੋ, ਆਹ ਆ ਗਏ ਰੂਮਸ। ਇੱਥੇ ਕਮਰਾ ਸ਼ੂਟ ਲਈ ਜੇ ਤੁਸੀਂ ਆਉਂਦੇ ਹੋ, ਕਮਰਾ ਲੈ ਕੇ ਆਪਣਾ ਤਿਆਰ ਹੋਣ ਲਈ, ਚੇਂਜਸ ਕਰਨ ਲਈ, ਡਰੈਸ ਅਪ ਕਰਨ ਲਈ ਤੁਹਾਨੂੰ ਸਾਰਾ ਤਕਰੀਬਨ ਇੱਥੇ ਰੂਮ ਵਗੈਰਾ ਪ੍ਰੋਵਾਈਡ ਹੋਣਗੇ। ਆ ਵੀ ਲੋਕੇਸ਼ਨ ਜਿਹੜੀ ਵਿੱਚ ਇਨਕਲੂਡਡ ਆ ਬਾਈ ਜੀ। ਇਹਨਾਂ ਦੀਆਂ ਕਾਫੀ ਘੈਂਟ ਘੈਂਟ ਲੋਕੇਸ਼ਨਾਂ ਨੇ, ਆਪਾਂ ਤੁਹਾਨੂੰ ਸਾਰੀਆਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦੇਣੀਆਂ ਨੇਗੀਆਂ, ਦਿਖਾ ਦੇਣੀਆਂ ਨੇ। ਇਹਦੇ ਪਰਲੀ ਸਾਈਡ ਆ, ਤੁਹਾਨੂੰ ਅੰਦਰ ਜਾ ਕੇ ਵੀ ਦਿਖਾਉਂਦੇ ਆ। ਇੱਥੇ ਪਹਿਲਾਂ ਸ਼ੂਟ ਚੱਲਦਾ ਸੀ ਤਕਰੀਬਨ, ਇੱਥੋਂ ਲੈ ਕੇ ਸ਼ੂਟ ਕਰਕੇ। ਇਹ ਲੋਕੇਸ਼ਨ ਸਾਰਾ pre-wedding ਲਈ ਬਣਿਆ ਹੋਇਆ ਇਹ ਸਿਸਟਮ ਸਾਰਾ। ਉੱਧਰ ਲੈ ਕੇ ਚੱਲਦੇ ਹਾਂ ਦੂਸਰੀ ਸਾਈਡ, ਤੁਹਾਨੂੰ ਅੰਦਰ ਦਿਖਾਉਂਦੇ ਆ। ਤੇ ਆਹ ਆ ਗਈ ਦੂਸਰੀ ਸਾਈਡ ਜਿਹੜੀ ਮੈਂ ਤੁਹਾਨੂੰ ਉੱਥੋਂ ਦਿਖਾਈ ਸੀ ਬਾਈ ਜੀ ਦੂਰੋਂ। ਤੇ ਉਸ ਤੋਂ ਬਾਅਦ ਫਿਰ ਪਹਿਲਾਂ ਉੱਥੇ ਕਰ ਲਓ ਚਾਹੇ ਇੱਥੇ ਕਰ ਲਓ, ਤੇ ਉੱਥੋਂ ਸ਼ੂਟ ਚੱਕ ਕੇ ਫਿਰ ਆਉਂਦੀ ਹੈ ਲੋਕੇਸ਼ਨ ਇਹ। ਆਹ ਦੇਖ ਲਓ ਹੁਣ ਤੁਸੀਂ, ਆਹ ਕਿੱਡਾ ਸੋਹਣਾ ਮਹਿਲ ਬਣਾਇਆ ਹੋਇਆ। ਉਹ ਸਾਰਾ ਬਾਈ ਜੀ pre-wedding ਵਾਲਾ ਸਿਸਟਮ ਆ, ਧਾਮਾ ਜਾਮਾ ਉਹੀ ਹਿਸਾਬ ਨਾਲ ਬਣਿਆ ਹੋਇਆ ਇਹ। ਬਾਕੀ ਬਾਈ ਇੱਥੇ ਨਾ ਰੂਹ ਖੁਸ਼ ਹੁੰਦੀ ਇੱਥੇ ਆ ਕੇ, ਜਿਹੜੇ ਹਿਸਾਬ ਨਾਲ ਇੱਥੇ ਬਣਾਇਆ ਹੋਇਆ ਇਹ ਇਹਨਾਂ ਨੇ ਸਿਸਟਮ ਆ। ਤੇ ਬਾਕੀ ਉਹ ਦੇਖ ਲਓ ਵੀ ਉੱਪਰ ਜਿਹੜੀਆਂ ਮੀਨਾਕਾਰੀ ਵਗੈਰਾ ਹੋਈ ਹੋਈ ਆ, ਚਿੱਬ ਕੱਢੇ ਹੋਏ ਨੇ ਚਿੱਬ, ਆਹ ਦੇਖ ਲਓ, ਐਨ ਰਾਜੇ ਮਹਾਰਾਜੇ ਟਾਈਪ ਬਣਾਇਆ ਹੋਇਆ ਇਹ। ਦੇਖ ਲਓ ਤੁਹਾਡੇ ਸਾਹਮਣੇ ਆ। ਆਹ ਚੀਜ਼ ਆ, ਆਹ ਜਿੱਦਾਂ ਪੁਰਾਣੇ ਹੁੰਦੇ ਸੀ ਨਾ ਕਿਲ੍ਹੇ ਵਗੈਰਾ, ਉਹ ਸਿਸਟਮ ਹੀ ਇੱਥੇ ਥੋੜ੍ਹਾ ਜਿਹਾ ਦਿਖਾਇਆ ਹੋਇਆ। ਆ ਗਏ ਫਾਊਂਟਨ, ਇਹ ਵੀ ਹਜੇ ਖੜਾਏ ਹੋਏ ਨੇ ਇਹਨਾਂ ਦੇ, ਰਾਤ ਰੂਤ ਨੂੰ ਇਹ ਚਲਾਉਂਦੇ ਨੇਗੇ। ਤੇ ਆਹ ਦੇਖ ਲਓ, ਐਨ ਬਾਈ ਮਿਸਤਰੀਆਂ ਨੇ ਵੀ ਕਹਿੰਦੇ ਚਿੱਬ ਕੱਢੇ ਪਏ ਨੇ ਇੱਥੇ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਅੰਦਰ ਵੀ ਦਿਖਾਉਂਦੇ ਹਾਂ ਹੁਣ ਕੀ ਧਾਮ ਆ ਅੰਦਰ। ਲਓ ਜੀ, ਪਹਿਲਾਂ ਤਾਂ ਐਂਟਰੀ ਚੈੱਕ ਕਰੋ, ਲੱਕੜ ਦੇ ਦਰਵਾਜ਼ੇ। ਕਿਆ ਗੱਲਬਾਤ ਬਣਾਈ ਵੀ ਹੈ ਦੇਖੋ, ਐਨ ਬਾਈ ਕੰਮ ਸਿਰਾ ਕੀਤਾ ਪਿਆ ਐਨ। ਰਾਜੇ ਮਹਾਰਾਜੇ ਪੁਰਾਣੇ ਫੁੱਲ ਬੂਟੀਆਂ ਬਣਾ ਬਣਾ ਕੇ ਐਂਡ ਕੀਤਾ ਪਿਆ, ਬਹੁਤ ਜੀ ਲੱਗਦਾ ਬਾਈ। ਦੇਖੋ ਬਾਹਰਲਾ ਵਿਊ ਦੇਖੋ ਤੁਸੀਂ, ਇੱਥੋਂ ਪੈਂਦੀ ਆ ਠੱਲ।
ਇੱਧਰ ਦੇਖਦੇ ਹਾਂ ਹੁਣ ਇੱਧਰ ਕੀ ਧਾਮਾ ਜਾਮਾ। ਲਓ ਜੀ, ਅੰਦਰ ਵੀ ਆ ਗਏ। ਇਹ ਵੀ ਗੱਲਬਾਤ ਫੁੱਲ ਘੈਂਟ ਬਣਾਈ ਹੋਈ ਉੱਪਰ, ਕਿਆ ਬਾਤ ਹੈ। ਉੱਪਰ ਦੇਖਦੇ ਹਾਂ ਇੱਧਰ ਬਾਈ ਹੁਣੀ ਸੇਕੀ ਜਾਂਦੇ ਨੇ, ਧੂਣੀ ਲਾਈ ਹੋਈ ਆ। ਉੱਪਰ ਦੇਖਦੇ ਹਾਂ ਚੜ੍ਹ ਕੇ ਹੁਣ। ਆਹ ਪਲਾਸਟਿਕ ਪੇਂਟ ਹੋਇਆ ਹੋਇਆ ਪੌੜੀਆਂ ਨੂੰ ਬਾਈ। ਆਹਾ ਹਾ, ਕਿਆ ਬਾਤ ਆ। ਆ ਬਾਈ ਸਾਰਾ ਨਾ ਪੁਰਾਣੇ ਸਿਸਟਮ ਵਾਲਾ ਕੀਤਾ ਹੋਇਆ ਰੰਗ ਰੁੰਗ ਇੱਥੇ, ਉਹੀ ਟਾਕੀਆਂ, ਉਹੀ ਮੋਰੀਆਂ, ਕਿਆ ਬਾਤ ਆ। ਆਹ ਦੇਖ ਲਓ, ਜਿੱਦਾਂ ਆਪਾਂ ਫਿਲਮਾਂ ਫੁਲਮਾਂ ਦੇ ਵਿੱਚ ਹਵੇਲੀਆਂ ਦੇਖਦੇ ਹਾਂ, ਆਹ ਟਾਈਪ ਦੀਆਂ ਹੁੰਦੀਆਂ ਸੀ ਨਾ, ਉਹੀ ਸਿਸਟਮ ਇੱਥੇ ਕੀਤਾ ਹੋਇਆ ਹੁਣ। ਡੋਰ ਡੂਰ ਇਹਨਾਂ ਦੇ ਤਕਰੀਬਨ ਬੰਦ ਕੀਤੇ ਹੋਏ ਨੇ। ਇਹ ਸਪੈਸ਼ਲ ਇਹ ਦੇਖ ਲਓ, ਇਹੀ ਚੀਜ਼ ਬਣਾਈ ਹੋਈ ਆ pre-wedding ਲਈ। ਦਿਖਾਓ, ਦੇਖਦੇ ਹਾਂ ਅੱਗੇ ਵੀ ਹੋਰ ਕੀ ਸਿਸਟਮ ਹੈ ਇੱਥੇ। ਵੀਡੀਓ ਬਾਈ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫੇਸਬੁੱਕ ਤੇ ਵੀ ਜ਼ਰੂਰ ਫੋਲੋ ਕਰਿਆ ਕਰੋ ਬਾਈ, ਤਾਂ ਕਿ ਜਿੰਨਾ ਤੁਸੀਂ ਸਪੋਰਟ ਦਓਗੇ, ਜਿੰਨੀ ਤੁਸੀਂ ਸਹਿਯੋਗ ਦਓਗੇ, ਉਹਦੇ ਹਿਸਾਬ ਨਾਲ ਬਾਈ ਜ਼ਿਆਦਾ ਅਸੀਂ ਮਿਹਨਤ ਕਰਾਂਗੇ, ਹੋਰ ਵੀ ਚੰਗੀਆਂ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਈਏ ਅਸੀਂ, ਤੁਹਾਡੇ ਰੂਬਰੂ ਕਰੀਏ। ਤੇ ਆਹ ਬਾਈ ਦੇਖ ਲਓ, ਇੱਧਰ ਵੀ ਧਾਮਾ ਜਾਮਾ ਜਿਹਾ ਹਜੇ ਜਿੱਥੇ ਸੈਟਅਪ ਵਗੈਰਾ ਲੱਗ ਰਿਹਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇੱਧਰ ਵੀ ਆ ਲੋਕੇਸ਼ਨ ਹੈ ਉੱਪਰ। ਜਿਉਂ-ਜਿਉਂ ਰਾਤ ਹੋਈ ਜਾਂਦੀ ਹੈ, ਜਿਉਂ-ਜਿਉਂ ਬਾਈ ਬਾਹਲਾ ਜੀ ਲੱਗੀ ਜਾਂਦਾ ਇੱਥੇ। ਆਹ ਦੇਖ ਲਓ ਤੁਹਾਡੇ ਸਾਹਮਣੇ। ਆਜੋ ਤੁਹਾਨੂੰ ਉੱਪਰ ਵੀ ਲੈ ਚੱਲੀਏ, ਉੱਪਰ ਵੀ ਦਿਖਾ ਦਈਏ ਇੱਧਰ ਕੀ ਧਾਮਾ ਜਾਮਾ ਇਹਦਾ। ਲਓ ਜੀ, ਉੱਪਰ ਦੇਖੋ, ਪਹਿਲਾਂ ਤਾਂ ਤੁਹਾਨੂੰ ਫਸਟ ਫਲੋਰ ਤੇ ਬਾਈ ਲੱਗਿਆ ਹੋਊ ਸੋਫਾ, ਤੇ ਇੱਧਰ ਆ ਗਿਆ ਤੁਹਾਡਾ, ਇਹ ਆ ਗਿਆ ਵਾਸ਼ਰੂਮ, ਇੱਧਰ ਆ ਗਿਆ ਤੁਹਾਡਾ ਖਾਣ ਪੀਣ ਲਈ ਸਿਟਿੰਗ ਏਰੀਆ। ਪਾਓ ਇੱਥੋਂ, ਚੱਕੋ, ਖਾਓ, ਤੇ ਸੈਲਫ ਸਰਵਿਸ ਆ ਬਾਈ, ਆਹ ਦੇਖ ਲਓ। ਤੇ ਇੱਥੇ ਸਿਸਟਮ ਬਾਈ ਹੋਰ ਆ, ਜਿੱਦਾਂ ਤੁਸੀਂ pre-wedding ਲਈ ਬੁੱਕ ਕਰਦੇ ਹੋ, ਇਹਦਾ ਪ੍ਰਾਈਜ਼ ਤਕਰੀਬਨ ਜ਼ਿਆਦਾ ਵੀ ਨਹੀਂ ਹੈਗਾ, 15,000 ਰੁਪਈਆ ਆਉਂਦਾ ਸ਼ੂਟ ਦਾ। ਤੇ ਤੁਹਾਨੂੰ ਉਹਦੇ ਵਿੱਚ ਕੀ ਮਿਲੂਗਾ? ਇੱਕ ਕਮਰਾ ਮਿਲੂਗਾ ਬਾਈ, ਚਾਹੇ ਤੁਸੀਂ ਉੱਥੇ ਸਟੇ ਵੀ ਕਰ ਸਕਦੇ ਹੋ, ਤੇ ਤੁਹਾਡਾ ਜਿਹੜਾ ਡਿਨਰ ਹੁੰਦਾ ਉਹ ਇਨਕਲੂਡਡ ਹੁੰਦਾ ਉਹਦੇ ਵਿੱਚ।
ਆ ਇੱਥੇ ਤੁਸੀਂ ਡਿਨਰ ਸਿਟਿੰਗ ਏਰੀਆ ਦੇ ਵਿੱਚ ਬਹਿ ਕੇ ਕਰੋ। ਤੇ ਆਹ ਦੇਖ ਲਓ ਬਾਹਰਲਾ ਵਿਊ, ਸ਼ਾਮ ਹੋ ਚੱਲੀ, ਲਾਈਟਾਂ ਲੱਗੀ ਜਾਂਦੀਆਂ ਨੇਗੀਆਂ, ਉਨਾ ਹੀ ਸੋਹਣਾ ਹੋਰ ਲੱਗੀ ਜਾਂਦਾ ਧਾਮਾ ਜਾਮਾ ਇੱਥੇ। ਤੇ ਉਹ ਦੇਖ ਲਓ ਇੱਧਰ ਫਲੋਰ ਉੱਪਰ ਜਾਂਦਾ ਬਈ ਛੱਤ ਤੇ, ਤੇ ਇੱਧਰ ਸੈਟਅਪ ਲੱਗੀ ਜਾਂਦਾ ਧਾਮਾ ਜਾਮਾ ਜਿਹਾ ਸ਼ੂਟ ਲਈ। ਆਹ ਦੇਖ ਲਓ ਤੁਹਾਡੇ ਸਾਹਮਣੇ ਸਿਸਟਮ, ਕੈਮਰੇ ਕੂਮਰੇ ਪਏ ਨੇ ਬਾਈਆਂ ਦੇ। ਤੇ ਆਪਾਂ ਤੁਹਾਨੂੰ ਦੱਸੀਏ ਜੀ ਆਉਣਾ ਕਿੱਥੋਂ, ਆਹ ਰਸਤਾ ਆਉਂਦਾ ਜਾਂ ਤੁਸੀਂ ਆਉਂਗੇ ਤੇ ਆਹ ਹੈਗੀ ਆ ਮੇਨ ਗੇਟ ਦੀ ਐਂਟਰੀ। ਆਉਣਾ ਕਿੱਥੇ ਆ? ਕੋਸ਼ਾ ਖੁਤਾਰ ਫੋਰਟ। ਨੰਬਰ ਦਿੱਤਾ ਹੋਇਆ 97911 1800 ਪੂਰਾ ਬਾਈ, 18,000 ਪੂਰਾ। ਫੋਨ ਕਰਕੇ ਬੁਕਿੰਗ ਵਗੈਰਾ ਕਰ ਸਕਦੇ ਹੋ, ਤੁਹਾਨੂੰ ਨੰਬਰ ਮੈਂਸ਼ਨ ਕਰਤਾ। ਕੋਸ਼ਾ ਆ ਮੇਨ ਗੇਟ ਦੀ ਐਂਟਰੀ ਆ, ਪਾਰਕਿੰਗ ਏਰੀਆ। ਵੀਡੀਓ ਚੰਗੀ ਲੱਗੇ ਤਾਂ ਬਾਈ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਫੇਸਬੁੱਕ ਤੇ ਵੀ ਫੋਲੋ ਕਰਿਓ, ਇੰਸਟਾਗ੍ਰਾਮ ਤੇ ਵੀ Sade Pind ਜ਼ਰੂਰ ਫੋਲੋ ਕਰਿਓ। ਤੇ ਬਾਈ ਸਪੋਰਟ ਕਰਿਓ ਜਿੰਨੀ ਵੱਧ ਤੋਂ ਵੱਧ, ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਰਿਓ। ਮਿਲਦੇ ਹਾਂ ਆਪਾਂ ਅੱਗੇ ਕਿਸੇ ਹੋਰ ਨਵੀਂ ਘੈਂਟ ਵੀਡੀਓ ਦੇ ਨਾਲ, ਨਵੀਂ ਜਗ੍ਹਾ ਦੇ ਨਾਲ ਬਾਈ, ਨਵੇਂ ਕਾਰੋਬਾਰ ਦੇ ਨਾਲ। ਧੰਨਵਾਦ।